ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਮਾਂ ਆਇਆ ਸਤਾਰਾਂ ਸੌ ਪੰਜ ਈਸਵੀ ਦੇ ਦਸੰਬਰ ਮਹੀਨੇ ਦਾ, ਜਦੋਂ ਪਹਾੜੀ ਰਾਜਿਆਂ ਨੇ ਤੇ ਸਰਹੰਦ ਦੇ ਨਵਾਬ ਨੇ ਕੱਲੇ-ਕੱਲੇ ਨਹੀਂ, ਸਗੋਂ ਇਕੱਠੇ ਹੋ ਕੇ ਹਮਲਾ ਕਰਨ ਦੀ ਸੋਚੀ। ਇਸ ਹਮਲੇ ਦੀ ਜਾਣਕਾਰੀ ਔਰੰਗਜ਼ੇਬ ਨੂੰ ਦਿੱਤੀ ਗਈ ਤਾਂ ਉਸ ਨੇ ਵੀ ਇਸ ਹਮਲੇ ਦੀ ਆਗਿਆ ਦੇ ਦਿੱਤੀ। ਇੱਧਰ ਗੁਰੂ ਸਾਹਿਬ ਜੀ ਨੇ ਵੀ ਸੰਗਤਾਂ ਨੂੰ ਹੁਕਮਨਾਮੇ ਜਾਰੀ ਕਰ ਦਿੱਤੇ ਕਿ ਵੱਧ ਤੋਂ ਵੱਧ ਸ਼ਸਤਰਧਾਰੀ ਹੋ ਕੇ ਸਿੰਘ ਅਨੰਦਪੁਰ ਪਹੁੰਚਣ। ਇਸ ਤਰ੍ਹਾਂ ਗੁਰੂ ਜੀ ਪਾਸ ਵੀ ਸ਼ਸਤਰਧਾਰੀ ਸਿੰਘ ਕਾਫੀ ਪਹੁੰਚ ਗਏ। ਹਮਲਾ ਸ਼ੁਰੂ ਹੋਇਆ ਤਾਂ ਪਹਿਲੇ ਹਮਲੇ ਵਿੱਚ ਮੁਗਲ ਫੌਜਾਂ ਦਾ ਕਾਫੀ ਨੁਕਸਾਨ ਹੋਇਆ। ਮੁਗਲ ਘਬਰਾ ਗਏ ਤੇ ਕੋਈ ਹੋਰ ਰਾਹ ਲੱਭਣ ਲੱਗੇ। ਅਖੀਰ ਪਹਾੜੀਆਂ ਤੇ ਮੁਗਲਾਂ ਨੇ ਫੈਸਲਾ ਕੀਤਾ ਕਿ ਅਨੰਦਪੁਰ ਦੀ ਹੀ ਸਖਤ ਘੇਰਾਬੰਦੀ ਕਰ ਲਈ ਜਾਵੇ ਤੇ ਕੋਈ ਰਸਦ ਅੰਦਰ ਨਾ ਜਾਣ ਦਿੱਤੀ ਜਾਵੇ। ਪਾਣੀ ਜੋ ਅਨੰਦਪੁਰ ਵਿੱਚ ਦਰਿਆ ਦਾ ਜਾਂਦਾ ਹੈ, ਉਸ ਦੇ ਪ੍ਰਵਾਹ ਨੂੰ ਵੀ ਮੋੜ ਦਿੱਤਾ ਜਾਵੇ ਤਾਂ ਕਿ ਪਾਣੀ ਵੀ ਅੰਦਰ ਨਾ ਪੁੱਜ ਸਕੇ। ਉਹਨਾਂ ਦਾ ਖਿਆਲ ਸੀ ਕਿ ਭੁੱਖੇ ਤਿਹਾਏ ਸਿੰਘ ਆਪੇ ਹੀ ਮੈਦਾਨ ਛੱਡ ਜਾਣਗੇ ਤੇ ਹਾਰ ਮੰਨ ਲੈਣਗੇ ਤੇ ਇਸ ਤਰ੍ਹਾਂ ਸਾਡੀ ਜਿੱਤ ਹੋ ਜਾਵੇਗੀ। ਹੁਣ ਭੁੱਖ ਤੇ ਤ੍ਰੇਹ ਨੇ ਵੀ ਕਮਾਲ ਦਿਖਾਉਣਾ ਸ਼ੁਰੂ ਕਰ ਦਿੱਤਾ। ਹਾਲਤ ਇੱਥੋਂ ਤੱਕ ਪੁੱਜ ਗਈ ਕਿ ਸਿੰਘ ਮੁੱਠੀ ਭਰ ਛੋਲਿਆਂ ਤੇ ਗੁਜ਼ਾਰਾ ਕਰਨ ਲੱਗੇ, ਪੱਤੇ ਖਾ ਕੇ ਗੁਜ਼ਾਰਾ ਕਰਨ ਲੱਗੇ, ਪਰ ਜੂਝਦੇ ਰਹੇ ਤੇ ਮੁਗਲਾਂ ਦੀ ਈਨ ਨਹੀਂ ਮੰਨੀ। ਇਸੇ ਦੌਰਾਨ ਗੁਰੂ ਜੀ ਦਾ ਪਿਆਰਾ ਪ੍ਰਸਾਦੀ ਹਾਥੀ ਤੇ ਜਾਨੋਂ ਪਿਆਰਾ ਨੀਲਾ ਘੋੜਾ ਵੀ ਭੁੱਖ ਨਾਲ ਪ੍ਰਾਣ ਤਿਆਗ ਗਏ। ਯੁੱਧ ਚੱਲ ਰਿਹਾ ਸੀ, ਸਿੰਘ ਸ਼ਹੀਦ ਹੋ ਰਹੇ ਸਨ। ਭੁੱਖ ਤੇ ਤ੍ਰੇਹ ਨਾਲ ਸਤਾਏ ਹੋਏ ਉਹਨਾਂ ਸਿੰਘਾਂ ਨੇ, ਜੋ ਗਿਣਤੀ ਵਿੱਚ ਚਾਲੀ ਸਨ, ਭਾਈ ਮਹਾਂ ਸਿੰਘ ਦੀ ਅਗਵਾਈ ਵਿੱਚ ਫੈਸਲਾ ਲਿਆ ਕਿ ਇਸ ਤਰ੍ਹਾਂ ਭੁੱਖੇ ਪਿਆਸੇ ਕਦ ਤੱਕ ਲੜਾਂਗੇ, ਇੱਥੋਂ ਬਾਹਰ ਨਿਕਲਣ ਦਾ ਕੋਈ ਹੀਲਾ ਕਰੀਏ। ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਗਈ ਕਿ ਸੱਚੇ ਪਾਤਸ਼ਾਹ, ਇਸ ਤਰ੍ਹਾਂ ਤਾਂ ਅਸੀਂ ਸਾਰੇ ਹੀ ਮਾਰੇ ਜਾਵਾਂਗੇ, ਸਾਨੂੰ ਇਜਾਜ਼ਤ ਦਿਓ, ਅਸੀਂ ਇੱਥੋਂ ਜਾਣਾ ਚਾਹੁੰਦੇ ਹਾਂ। ਸੰਗਤ ਜੀ, ਕਹਿਰ ਦਾ ਸਮਾਂ ਸੀ, ਭਿਆਨਕ ਯੁੱਧ ਵੀ ਚੱਲ ਰਿਹਾ ਸੀ, ਸਿੰਘ ਸ਼ਹੀਦ ਹੋ ਰਹੇ ਸਨ, ਪਰ ਗੁਰੂ ਸਾਹਿਬ ਚੜ੍ਹਦੀ ਕਲਾ ਵਿੱਚ ਸਨ। ਗੁਰੂ ਜੀ ਨੇ ਇਹਨਾਂ ਚਾਲੀ ਸਿੰਘਾਂ ਨੂੰ ਕਿਹਾ ਕਿ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ, ਪਰ ਜਾਣ ਤੋਂ ਪਹਿਲਾਂ ਸਾਨੂੰ ਕਾਗਜ਼ ਤੇ ਲਿਖ ਕੇ ਦੇ ਜਾਓ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ ਹੋ। ਸਿੰਘਾਂ ਨੇ ਸਲਾਹ ਕਰਕੇ ਭਾਈ ਮਹਾਂ ਸਿੰਘ ਜੀ ਨੂੰ ਕਿਹਾ ਕਿ ਲਿਖ ਕੇ ਦੇ ਦੇਵੋ ਤਾਂ ਜਾਨ ਤੇ ਬਚ ਜਾਵੇਗੀ, ਅਸੀਂ ਘਰੋਂ ਘਰੀ ਚਲੇ ਜਾਵਾਂਗੇ। ਭਾਈ ਮਹਾਂ ਸਿੰਘ ਨੇ ਕਾਗਜ਼ ਤੇ ਬੇਦਾਵਾ ਲਿਖ ਕੇ ਦੇ ਦਿੱਤਾ ਤੇ ਗੁਰੂ ਜੀ ਨੇ ਆਪਣੇ ਕਮਰ ਕੱਸੇ ਵਿੱਚ ਉਹ ਬੇਦਾਵਾ ਸੰਭਾਲ ਕੇ ਰੱਖ ਲਿਆ। ਇਸ ਤਰ੍ਹਾਂ ਇਹ ਚਾਲੀ ਸਿੰਘ ਕਿਸੇ ਤਰ੍ਹਾਂ ਬਚਦੇ ਹੋਏ ਅਨੰਦਪੁਰ ਤੋਂ ਬਾਹਰ ਚਲੇ ਗਏ ਤੇ ਇਹ ਸਾਰੇ ਘਰੋਂ ਘਰੀ ਪਹੁੰਚ ਗਏ।
ਇੱਧਰ ਹੁਣ ਜਦ ਮੁਗਲਾਂ ਤੇ ਪਹਾੜੀਆਂ ਦੀ ਕੋਈ ਪੇਸ਼ ਨਾ ਗਈ ਤਾਂ ਉਹਨਾਂ ਨੇ ਗਊ ਤੇ ਕੁਰਾਨ ਦੀਆਂ ਕਸਮਾਂ ਖਾਣੀਆਂ ਸ਼ੁਰੂ ਕੀਤੀਆਂ ਕਿ ਤੁਸੀਂ ਅਨੰਦਪੁਰ ਖਾਲੀ ਕਰ ਦਿਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਕੁਝ ਸਿੰਘ ਤੇ ਮਾਤਾ ਗੁਜਰ ਕੌਰ ਜੀ ਨੇ ਵੀ ਗੁਰੂ ਜੀ ਨੂੰ ਕਿਹਾ ਕਿ ਇਹਨਾਂ ਦੀਆਂ ਕਸਮਾਂ ਤੇ ਭਰੋਸਾ ਕਰ ਲੈਣਾ ਚਾਹੀਦਾ ਹੈ। ਪਰ ਜਾਣੀ ਜਾਣ ਸਤਿਗੁਰੂ ਜਾਣਦੇ ਸਨ ਕਿ ਇਹ ਕਸਮਾਂ ਝੂਠੀਆਂ ਹਨ। ਫਿਰ ਵੀ ਪ੍ਰੀਖਿਆ ਵਜੋਂ ਗੁਰੂ ਜੀ ਨੇ ਕੁਝ ਖੱਚਰਾਂ ਤੇ ਤੇ ਗੱਡਿਆਂ ਦੇ ਉੱਤੇ ਪੁਰਾਣੇ ਛਿੱਤਰ, ਲੀਰਾਂ ਤੇ ਹੋਰ ਫਾਲਤੂ ਸਮਾਨ ਲੱਦ ਕੇ ਉੱਤੇ ਕੀਮਤੀ ਕਾਲੀਨ ਪਾ ਕੇ ਅਨੰਦਪੁਰ ਤੋਂ ਬਾਹਰ ਭੇਜ ਦਿੱਤੇ। ਕੁਝ ਹੀ ਦੇਰ ਵਿੱਚ ਮੁਗਲ ਫੌਜਾਂ ਨੇ ਖੱਚਰਾਂ ਤੇ ਗੱਡਿਆਂ ਤੇ ਲੱਦਿਆ ਸਮਾਨ ਕੀਮਤੀ ਸਮਝ ਕੇ ਲੁੱਟ ਲਿਆ। ਹੁਣ ਸਭ ਨੂੰ ਯਕੀਨ ਆ ਗਿਆ ਕਿ ਇਹਨਾਂ ਹਿੰਦੂਆਂ ਤੇ ਮੁਗਲਾਂ ਦੀਆਂ ਕਸਮਾਂ ਝੂਠੀਆਂ ਹਨ। ਪਰ ਹਾਲਾਤ ਦੇਖਦੇ ਹੋਏ ਗੁਰੂ ਸਾਹਿਬ ਜੀ ਨੇ ਛੇ ਦਸੰਬਰ ਸਤਾਰਾਂ ਸੌ ਪੰਜ ਈਸਵੀ ਦੀ ਰਾਤ ਨੂੰ ਪਰਿਵਾਰ ਤੇ ਸਿੰਘਾਂ ਸਮੇਤ ਅਨੰਦਪੁਰ ਛੱਡ ਦਿੱਤਾ। ਅਜੇ ਕੁਝ ਦੂਰ ਸ਼ਾਹੀ ਟਿੱਬੀ ਲਾਗੇ ਪਹੁੰਚੇ ਸਨ ਤਾਂ ਫੌਜਾਂ ਨੇ ਹਮਲਾ ਕਰ ਦਿੱਤਾ। ਭਾਈ ਉਦੈ ਸਿੰਘ, ਭਾਈ ਜੀਵਨ ਸਿੰਘ ਜੀ ਵਰਗੇ ਯੋਧਿਆਂ ਨੇ ਇਹਨਾਂ ਫੌਜਾਂ ਨੂੰ ਰੋਕੀ ਰੱਖਿਆ। ਗੁਰੂ ਜੀ, ਮਾਤਾ ਗੁਜਰੀ ਜੀ, ਸਾਹਿਬਜ਼ਾਦੇ, ਗੁਰੂ ਕੇ ਮਹਿਲ ਤੇ ਸਿੰਘ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ ਤਾਂ ਅੱਗੋਂ ਸਰਸਾ ਬਹੁਤ ਚੜ੍ਹੀ ਹੋਈ ਸੀ। ਕਿੰਨੇ ਹੀ ਘੋੜੇ, ਸਿੰਘ ਤੇ ਹੋਰ ਕਾਫੀ ਸਮਾਨ ਸਰਸਾ ਨਦੀ ਵਿੱਚ ਵਹਿ ਗਿਆ। ਇੱਥੇ ਹੀ ਗੁਰੂ ਜੀ ਦਾ ਪਰਿਵਾਰ ਅਲੱਗ-ਅਲੱਗ ਹੋਇਆ। ਮਾਤਾ ਗੁਜਰੀ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਅਲੱਗ ਦਿਸ਼ਾ ਵੱਲ ਚਲੇ ਗਏ ਤੇ ਗੁਰੂ ਸਾਹਿਬ ਜੀ ਤੇ ਦੋਵੇਂ ਵੱਡੇ ਸਾਹਿਬਜ਼ਾਦੇ ਕੁੱਲ ਚਾਲੀ ਸਿੰਘਾਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਪੁੱਜ ਗਏ। ਪਰ ਸੰਗਤ ਜੀ, ਇਸ ਤੋਂ ਪਹਿਲਾਂ ਅੰਮ੍ਰਿਤ ਵੇਲਾ ਹੋਇਆ ਜਦੋਂ ਗੁਰੂ ਸਾਹਿਬ ਜੀ ਨੇ ਆਪ ਸਰੰਦਾ ਲੈ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਸਰਸਾ ਨਦੀ ਦੇ ਕੰਢੇ ਤੇ ਕੀਤਾ। ਇਸ ਦੌਰਾਨ ਸਿੰਘਾਂ ਨੇ ਗੁਰੂ ਜੀ ਦੀ ਜ਼ਬਰਦਸਤ ਘੇਰਾਬੰਦੀ ਕੀਤੀ ਹੋਈ ਸੀ। ਮੁਗਲ ਹਮਲਾ ਕਰਦੇ ਰਹੇ ਤੇ ਬੇਅੰਤ ਸਿੰਘ ਸ਼ਹੀਦੀਆਂ ਪਾ ਗਏ। ਤੇ ਸੰਗਤ ਜੀ, ਅਗਲਾ ਯੁੱਧ ਚਮਕੌਰ ਦੀ ਗੜ੍ਹੀ ਵਿੱਚ ਹੋਇਆ। ਇਹ ਦੁਨੀਆ ਦਾ ਅਨੋਖਾ ਯੁੱਧ ਸੀ। ਸੰਗਤ ਜੀ, ਜਿੱਥੇ ਗੁਰੂ ਜੀ ਦਾ ਪਰਿਵਾਰ ਵਿਛੋੜਾ ਹੋਇਆ ਸੀ, ਉੱਥੇ ਅੱਜ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਸੁਸ਼ੋਭਿਤ ਹੈ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।